ਕਿਸਾਨ ਭਰਾਵੋ, ਜਿਹੜੀ ਛੇ ਤਰੀਕ ਹੈ, ਛੇ ਫਰਵਰੀ, ਉਹ ਛੇ ਤਰੀਕ ਨੂੰ ਆਪਾਂ ਨੇ ਬਠਿੰਡੇ ਜਿਹੜਾ ਮਿੰਨੀ ਸੈੱਟ ਗੇਟ ਦਾ ਘਿਰਾਓ ਹੈ ਵੱਡੀ ਪੱਧਰ ਤੇ ਕਰਨਾ ਹੈ। ਉਸ ਦੇ ਵਿੱਚ ਵੱਧ ਤੋਂ ਵੱਧ ਸਾਥ ਹੈ ਜਿਹੜਾ ਸਾਰਿਆਂ ਨੇ, ਆਪਾਂ ਬੱਸ ਵੀ ਲੈ ਕੇ ਚੱਲਾਂਗੇ, ਗੱਡੀ ਵੀ ਲੈ ਕੇ ਚੱਲਾਂਗੇ। ਉਸ ਦੇ ਸੰਬੰਧ ਦੇ ਵਿੱਚ ਨੌਂ ਵਜੇ ਸਾਰਿਆਂ ਨੇ ਕੁਛ ਘੱਗੇ ਦਫ਼ਤਰ, ਕੁਛ ਨਿਆਲ ਦਲਬਾਰੇ ਦੀ ਕੋਠੀ ਦੇ ਨੇੜੇ ਉੱਥੇ ਇਕੱਠੇ ਹੋ ਕੇ ਨੌਂ ਵਜੇ ਨੂੰ ਜਿਹੜਾ ਕਿ ਇੱਥੋਂ ਆਪਾਂ ਬੱਸ ਲੈ ਕੇ ਰਵਾਨਾ ਹੋ ਜਾਈਏ, ਤਾਂ ਕਿ ਉਸ ਦਫ਼ਤਰ ਦਾ ਆਪਾਂ ਘਿਰਾਓ ਸਮੇਂ ਸਿਰ ਕਰ ਸਕੀਏ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਦੀ ਸਾਡੀ ਮੀਟਿੰਗ ਤਕਰੀਬਨ ਚਾਰ ਫਰਵਰੀ ਨੂੰ ਕੀਤੀ ਹੈ। ਇੱਕ ਤਾਂ ਸਾਡਾ ਏਜੰਡਾ ਹੈ ਬਹੁਤ ਵੱਡਾ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਕਿਸਾਨ ਦੋ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਤਕਰੀਬਨ ਨੌਂ ਮਹੀਨਿਆਂ ਤੋਂ। ਉੱਥੇ ਜਾਣ ਵਾਸਤੇ ਜਿਹੜਾ ਕਿ ਛੇ ਤਰੀਕ ਨੂੰ ਅਸੀਂ ਮਿੰਨੀ ਸੈੱਟ ਗੇਟ ਬਠਿੰਡੇ ਦਾ ਵੱਡੀ ਪੱਧਰ ਤੇ ਘਿਰਾਓ ਆ ਜਿਹੜਾ ਕਰਨਾ। ਅਸੀਂ ਸੰਗਤ ਇੱਥੋਂ ਤਕਰੀਬਨ ਪੰਜਾਹ ਸੱਠ ਬੰਦੇ ਲੈ ਕੇ ਜਾਵਾਂਗੇ ਪਾਤੜਾਂ ਬਲਾਕ ਦੇ ਵਿੱਚੋਂ। ਦੂਸਰਾ ਸਾਡਾ ਮਤਾ ਹੈ ਜਿਹੜਾ ਪਾਇਆ ਅੱਜ ਏਜੰਡਾ ਹੈ, ਜਿਹੜੀ ਕਿ ਪਾਤੜਾਂ ਪਟਿਆਲਾ ਸੜਕ ਵੱਡੀ ਪੱਧਰ ਤੇ ਜਿਹੜੇ ਖੱਡੇ ਪਏ ਹੋਏ ਨੇ, ਇਸ ਨੂੰ ਨਵੀਂ ਬਣਾਉਣ ਵਾਸਤੇ ਜਿਹੜੇ ਕਿ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਮੁਲਾਜ਼ਮ, ਕੋਈ ਵੀ ਇੱਥੋਂ ਗੱਡੀ ਲੰਘਦੀ ਹੈ, ਐਡੇ ਐਡੇ ਟੋਏ ਪੈ ਚੁੱਕੇ ਨੇ, ਜਿਹੜਾ ਕਿ ਟੋਇਆਂ ਦੇ ਵਿੱਚ ਡਿੱਗ ਕੇ ਐਕਸੀਡੈਂਟ ਹੁੰਦੇ ਨੇ ਤੇ ਮੌਤਾਂ ਹੁੰਦੀਆਂ ਨੇ, ਗੱਡੀਆਂ ਦਾ ਵੱਡੀ ਪੱਧਰ ਤੇ ਨੁਕਸਾਨ ਹੁੰਦਾ ਹੈ। ਇਸ ਦਾ ਏਜੰਡਾ ਜਿਹੜਾ ਸਾਡਾ ਪਿਆ, ਕਿਉਂਕਿ ਇੱਕ ਦੂਸਰਾ ਏਜੰਡਾ ਸਾਡਾ ਜਿਹੜਾ ਕਿ ਬਾਦਸ਼ਾਹਪੁਰ ਚੌਂਕੀ ਦੇ ਵਿੱਚ ਸਾਡੇ ਇਕਾਈ ਪ੍ਰਧਾਨ ਦੇ ਬੇਟੇ ਦੇ ਮਗਰ ਪਏ ਸੀ ਨੌਵੇਂ ਮਹੀਨੇ ਦੀ ਅੱਠ ਤਰੀਕ ਨੂੰ, ਉਸ ਏਜੰਡੇ ਨੂੰ ਨਾਲ ਲੈ ਕੇ ਆਏ। ਅਗਰ ਜੇ ਥਾਣੇ ਵਾਲੇ ਇਸ ਦਾ ਕੁਛ ਨਹੀਂ ਮਸਲਾ ਹੱਲ ਕਰਦੇ, ਆਉਣ ਵਾਲੇ ਸਮੇਂ ਦੇ ਛੇ ਤਰੀਕ ਤੋਂ ਬਾਅਦ ਅਸੀਂ ਫਿਰ ਵਿਚਾਰਾਂਗੇ। ਜੇ ਇਹ ਬੰਦੇ ਨਹੀਂ ਫੜਦੇ, ਨਹੀਂ ਅਰੈਸਟ ਕਰਦੇ, ਤਾਂ ਅਸੀਂ ਘੱਗੇ ਥਾਣੇ ਦਾ ਘਿਰਾਓ ਵੱਡੀ ਪੱਧਰ ਤੇ ਆਉਣ ਵਾਲੇ ਸਮੇਂ 'ਚ ਕਰਾਂਗੇ।
ਪ੍ਰਧਾਨ ਜੀ, ਜਿਹੜਾ ਇੱਕ ਸੜਕ ਦਾ ਮੁੱਦਾ ਤੁਸੀਂ ਕਹਿ ਰਹੇ ਹੋ ਪਟਿਆਲਾ ਪਾਤੜਾਂ ਪਸਿਆਣਾ ਲਈ, ਜਿਹੜੀ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਵੀ ਚਾਰ ਮਾਰਗੀ ਕਰ ਦਾਂਗੇ, ਪਰ ਵਾਅਦੇ ਕੀਤੇ ਉਹਦੇ ਜੋ ਕੀਤਾ ਕਿਉਂ ਨਹੀਂ ਕੀਤਾ?
ਵਾਅਦੇ ਜ਼ਰੂਰ ਕੀਤੇ ਨੇ। ਚਾਰ ਮਾਰਗੀ ਤਾਂ ਜਦ ਹੋਊਗੀ ਹੋਊਗੀ, ਜਿਹੜੀ ਦੋ ਮਾਰਗੀ ਹੈ ਉਹ ਵੀ ਸੜਕ ਹੈ ਜਿਹੜੀ ਖਤਮ ਹੋ ਚੁੱਕੀ ਹੈ। ਅਸੀਂ ਸੜਕ ਦੇ ਤੇ ਵੀ ਜਿਹੜਾ ਵੱਡੀ ਪੱਧਰ ਤੇ ਜਿੱਦਾਂ ਕੋਈ ਕਿਸੇ ਦੀ ਸੁਣਵਾਈ ਸਾਡੀ ਹੋਊਗੀ, ਸਰਕਾਰ ਨੇ ਕਰ ਲਈ, ਠੀਕ ਹੈ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੜਕ ਦੇ ਸੰਬੰਧ ਦੇ ਵਿੱਚ ਅਸੀਂ ਵੱਡਾ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ, ਉਲੀਕਾਂਗੇ, ਕਿਉਂਕਿ ਸਰਕਾਰ ਨੂੰ ਜਗਾਵਾਂਗੇ। ਜਿਹੜੀ ਕਿ ਸਰਕਾਰ ਅੱਜ ਚਾਰ ਸਾਲਾਂ ਦੇ ਵਿੱਚ ਇੱਕ ਪੰਜ ਕਿਲੋਮੀਟਰ ਸਰਕਾਰ ਨੇ ਜਿਹੜੀ ਸੜਕ ਨਹੀਂ ਬਣਾਈ। ਸਰਕਾਰ ਕਾਹਦੇ ਵਾਸਤੇ ਹੈ? ਸਰਕਾਰੀ ਅਦਾਰੇ ਵੇਚਦੀ ਹੈ, ਸਰਕਾਰੀ ਸੜਕਾਂ ਵੇਚਦੀ ਹੈ, ਸ਼ਾਇਦ ਸਰਕਾਰ ਦਾ ਕਰਨਾ ਕੀ ਹੈ? ਸਰਕਾਰ ਹੁੰਦੀ ਹੈ ਲੋਕਾਂ ਦੀ ਫਾਵਤ ਵਾਸਤੇ। ਸੋ ਉਹੀ ਲੋਕ ਅੱਜ ਬਦੀਨ ਹੁੰਦੇ ਜਾਂਦੇ ਨੇ, ਠੋਕਰਾਂ ਖਾਂਦੇ ਜਾਂਦੇ ਨੇ। ਕੋਈ ਇੱਥੇ ਲਿੰਕ ਸੜਕ ਨਹੀਂ ਬਣੀ, ਕੋਈ ਇੱਥੇ ਜੀਟੀ ਰੋਡ ਨਹੀਂ ਬਣਿਆ। ਸਿਰਫ ਸਰਕਾਰਾਂ ਨੇ ਪ੍ਰਾਈਵੇਟਾਂ ਨੂੰ ਦੇ ਕੇ ਆ ਵੱਡੇ ਜੰਮੂ ਕਟੜੇ ਵਰਗਿਆਂ ਤੇ ਜ਼ੋਰ ਲਾਤਾ। ਸਾਨੂੰ ਲੋੜ ਹੈ ਲਿੰਕ ਸੜਕਾਂ ਦੀ, ਸਾਨੂੰ ਲੋੜ ਹੈ ਜੀਟੀ ਰੋਡਾਂ ਦੀ, ਮਾਲ ਰੋਡਾਂ ਦੀ। ਇਸ ਦੇ ਵਿੱਚ ਜੇ ਨਾ ਸਰਕਾਰ ਨੇ ਕੋਈ ਗੱਲ ਸਾਡੀ ਗੌਲੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਅਸੀਂ ਸੜਕ ਵਾਸਤੇ ਵੱਡਾ ਕਰਾਂਗੇ। ਥਾਣੇ ਨੂੰ ਵੀ ਅਸੀਂ ਘੇਰ ਘਰਾਈ ਕਰਾਂਗੇ। ਜੇ ਸਾਡਾ ਨਾ ਕੋਈ ਬਾਦਸ਼ਾਹਪੁਰ ਵਾਲਾ ਤੇ ਘੱਗੇ ਵਾਲਾ ਮਸਲਾ ਇਹਨਾਂ ਨੇ ਹੱਲ ਕਰਿਆ ਤਾਂ ਦੋਵਾਂ ਦੀ ਘੇਰ ਘਰਾਈ ਅਸੀਂ ਵੱਡੀ ਪੱਧਰ ਤੇ ਕਰਾਂਗੇ ਪ੍ਰੋਗਰਾਮ।